ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਜੰਗਲ ਦੀ ਅੱਗ ਕਾਰਨ ਵੈਨਕੂਵਰ ਆਈਲੈਂਡ ਤੇ ਲਗਭਗ ਚਾਰ ਸੌ ਜਾਇਦਾਦਾਂ ਇਵੈਕੂਏਟ ਕਰਨ ਦੇ ਹੁਕਮ ਜਾਰੀ। ਨਿਕਾਸੀ ਆਦੇਸ਼ 'ਚ ਸਾਰੇ ਲਿਟਲ ਕੁਆਲਕਮ ਫੌਕਸ ਪਾਰਕ ਅਤੇ ਜਾਇਦਾਦਾਂ ਸ਼ਾਮਲ। ਓਨਟਾਰੀਓ ਦੇ ਨਿਵਾਸੀਆਂ ਲਈ ਵੱਡੀ ਖੁਸ਼ਖਬਰੀ, ਕੈਨੇਡਾ ਚਾਈਲਡ ਬੈਨੀਫਿਟ ਦੀ ਰਕਮ ਆਵੇਗੀ ਖਾਤਿਆਂ 'ਚ। ਸੀਆਰਏ ਦਾ ਦੂਜਾ ਲਾਭ ਮਿਲੇਗਾ ਜਲਦ, ਓਨਟਾਰੀਓ ਟ੍ਰਿਲੀਅਮ ਬੈਨੀਫਿਟ ਦੀ ਰਕਮ ਆਵੇਗੀ ਅਕਾਊਂਟਸ 'ਚ। ਸੀਆਰਏ ਦੇ ਰਿਹਾ ਹੈ ਅਗਸਤ ਦੇ ਮਹੀਨੇ ਤੀਜਾ ਲਾਭ, ਕੈਨੇਡਾ ਪੈਨਸ਼ਨ ਪਲਾਨ ਤੇ ਬੁਢਾਪਾ ਸੁਰੱਖਿਆ ਹੋਵੇਗੀ ਸ਼ਾਮਲ। ਹੁਣ ਖਬਰਾਂ ਵਿਸਥਾਰ ਦੇ ਨਾਲ। ਜੰਗਲ ਦੀ ਅੱਗ ਕਰਕੇ ਵੈਨਕੂਵਰ ਆਈਲੈਂਡ ਤੇ ਲਗਭਗ ਚਾਰ ਸੌ ਪ੍ਰਾਪਰਟੀਆਂ ਨੂੰ ਇਵੈਕੂਏਟ ਕਰਾਉਣ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਨੇ, ਯਾਨੀ ਕਿ ਚਾਰ ਸੌ ਘਰਾਂ ਨੂੰ, ਜਾਇਦਾਦਾਂ ਨੂੰ ਖਾਲੀ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਇਸ ਨਵੀਂ ਨਿਕਾਸੀ ਆਦੇਸ਼ ਦੇ ਵਿੱਚ ਸਾਰੇ ਲਿਟਲ ਕੁਆਲਕਮ ਫਾਲਜ਼ ਪਾਰਕ ਅਤੇ ਵਾਧੂ ਜਾਇਦਾਦਾਂ ਸ਼ਾਮਲ ਨੇ।
ਵੈਨਕੂਵਰ ਆਈਲੈਂਡ ਦੇ ਪੂਰਬੀ ਤੱਟ ਤੇ ਲਗਭਗ ਚਾਰ ਸੌ ਜਾਇਦਾਦਾਂ ਤੇ ਇੱਕ ਸੂਬਾਈ ਪਾਰਕ ਨੂੰ ਜੰਗਲ ਦੀ ਅੱਗ ਕਾਬੂ ਤੋਂ ਬਾਹਰ ਹੋਣ ਕਾਰਨ ਖਾਲੀ ਕਰਵਾਉਣ ਦੇ ਆਦੇਸ਼ ਦਿੱਤੇ ਗਏ ਨੇ। ਨਨੈਮੋ ਦੇ ਖੇਤਰੀ ਜ਼ਿਲ੍ਹੇ ਦੇ ਬੰਦਰਗਾਹ ਸ਼ਹਿਰ ਨਨੈਮੋ ਤੋਂ ਲਗਭਗ ਪੰਜਾਹ ਕਿਲੋਮੀਟਰ ਉੱਤਰ ਪੱਛਮ 'ਚ ਕੈਮਰਨ ਝੀਲ ਦੇ ਉੱਤਰੀ ਕੰਢਿਆਂ ਤੇ ਅੱਗ ਲੱਗਣ ਦੇ ਜਵਾਬ 'ਚ ਆਪਣੇ ਨਿਕਾਸੀ ਆਦੇਸ਼ ਦਾ ਵਿਸਥਾਰ ਕੀਤਾ ਹੈ। ਇਹ ਸ਼ਹਿਰ ਵਿਕਟੋਰੀਆ ਤੋਂ ਲਗਭਗ ਨੱਬੇ ਕਿਲੋਮੀਟਰ ਉੱਤਰ ਪੱਛਮ ਦੇ ਵਿੱਚ ਹੈ ਤੇ ਲਗਭਗ ਇੱਕ ਲੱਖ ਵੀਹ ਹਜ਼ਾਰ ਲੋਕਾਂ ਦਾ ਘਰ ਹੈ। ਬੀਸੀ ਵਾਈਲਡਫਾਇਰ ਸਰਵਿਸ ਦੇ ਅਨੁਸਾਰ ਵੈਸਲੀ ਰਿਜ ਜੰਗਲ ਦੀ ਅੱਗ ਹੁਣ ਅੰਦਾਜ਼ਨ ਤਿੰਨ ਸੌ ਤਿਹੱਤਰ ਹੈਕਟੇਅਰ ਦੇ ਆਕਾਰ ਤੱਕ ਵੱਧ ਗਈ ਹੈ ਤੇ ਇਸ ਸੂਬੇ ਭਰ 'ਚ ਲੱਗੀਆਂ ਲਗਭਗ ਡੇਢ ਸੌ ਜੰਗਲੀ ਅੱਗਾਂ 'ਚੋਂ ਇੱਕ ਹੈ। ਇਹ ਸ਼ੱਕ ਹੈ ਕਿ ਇਹ ਮਨੁੱਖੀ ਗਤੀਵਿਧੀਆਂ ਕਾਰਨ ਲੱਗੀ ਹੈ। ਜ਼ਿਲ੍ਹਾ ਬੁਲਾਰੇ ਰੈਬੇਕਾ ਟੇਲਰ ਨੇ ਕਿਹਾ ਹੈ ਕਿ ਖਾਲੀ ਕਰਵਾਉਣ ਦੇ ਹੁਕਮ ਅਧੀਨ ਤਿੰਨ ਸੌ ਤਰਾਨਵੇਂ ਜਾਇਦਾਦਾਂ 'ਚੋਂ ਜ਼ਿਆਦਾਤਰ ਘਰ ਨੇ, ਜਿਸ ਦਾ ਮਤਲਬ ਹੈ ਕਿ ਨਿਵਾਸੀਆਂ ਨੂੰ ਤੁਰੰਤ ਖਾਲੀ ਕਰਵਾਉਣ ਦੀ ਲੋੜ ਹੈ। ਹੋਰ ਦੋ ਸੌ ਅਠੱਤੀ ਜਾਇਦਾਦਾਂ ਖਾਲੀ ਕਰਵਾਉਣ ਦੀ ਚੇਤਾਵਨੀ ਅਧੀਨ ਨੇ, ਜਿਸ ਦਾ ਮਤਲਬ ਹੈ ਕਿ ਨਿਵਾਸੀਆਂ ਨੂੰ ਇੱਕ ਪਲ ਦੇ ਨੋਟਿਸ ਤੇ ਛੱਡਣ ਲਈ ਤਿਆਰ ਰਹਿਣ ਦੀ ਲੋੜ ਹੈ। ਬੀਸੀ ਪਾਰਕਸ ਦੀ ਵੈਬਸਾਈਟ ਤੇ ਇੱਕ ਪੋਸਟ 'ਚ ਆਖਿਆ ਗਿਆ ਹੈ ਕਿ ਇੱਕ ਨਿਕਾਸੀ ਆਦੇਸ਼ ਲਾਗੂ ਕਰ ਦਿੱਤਾ ਗਿਆ ਹੈ, ਜਿਸ 'ਚ ਸਾਰਾ ਲਿਟਲ ਕੁਆਲਕਮ ਫੌਕਸ ਪਾਰਕ ਸ਼ਾਮਲ ਹੈ, ਜਿਸ ਵਿੱਚ ਦੋ ਕੈਂਪ ਗਰਾਊਂਡ, ਟ੍ਰੇਲ ਅਤੇ ਪਿਕਨਿਕ ਸਹੂਲਤਾਂ ਨੇ। ਸਲਾਹਕਾਰ 'ਚ ਕਿਹਾ ਗਿਆ ਹੈ ਕਿ ਜੰਗਲੀ ਅੱਗ ਦੇ ਅਮਲੇ ਦੇ ਕੰਮ ਦਾ ਸਮਰਥਨ ਕਰਨ ਲਈ ਸਾਰੇ ਸੈਲਾਨੀਆਂ ਨੂੰ ਤੁਰੰਤ ਪਾਰਕ ਛੱਡ ਦੇਣਾ ਚਾਹੀਦਾ ਹੈ ਤੇ ਅਗਲੇ ਨੋਟਿਸ ਤੱਕ ਖੇਤਰ ਤੋਂ ਬਾਹਰ ਰਹਿਣਾ ਚਾਹੀਦਾ ਹੈ। ਹਾਈਵੇ ਚਾਰ ਟਾਪੂ ਦੇ ਸਭ ਤੋਂ ਲੰਬਾ ਪੂਰਬ ਪੱਛਮੀ ਵਾਹਨ ਰਸਤਾ ਹਜੇ ਵੀ ਖੁੱਲ੍ਹਾ ਹੈ, ਪਰ ਨਨੈਮੋ ਦੇ ਖੇਤਰੀ ਜ਼ਿਲ੍ਹੇ ਲਈ ਐਮਰਜੈਂਸੀ ਆਪਰੇਸ਼ਨ ਸੈਂਟਰ ਦੇ ਡਾਇਰੈਕਟਰ ਡਗਲਸ ਹੋਮਜ਼ ਸੜਕ ਦੀ ਵਰਤੋਂ ਕਰਨ ਵਾਲੇ ਹਰ ਵਿਅਕਤੀ ਨੂੰ ਅੱਗ ਵੱਲ ਨਾ ਦੇਖਣ ਦੀ ਅਪੀਲ ਕਰ ਰਹੇ ਨੇ। ਹੋਮਜ਼ ਦਾ ਕਹਿਣਾ ਹੈ ਕਿ ਜੇ ਤੁਸੀਂ ਹਾਈਵੇ ਚਾਰ ਤੇ ਯਾਤਰਾ ਕਰ ਰਹੇ ਹੋ ਤਾਂ ਫਿਰ ਸਿਰਫ ਯਾਤਰਾ ਕਰੋ, ਇੱਧਰ-ਉੱਧਰ ਵੇਖਣ ਜਾਂ ਰੁਕਣ ਦੀ ਬਜਾਏ ਸਿਰਫ ਯਾਤਰਾ ਵੱਲ ਕਿਰਪਾ ਕਰਕੇ ਧਿਆਨ ਦਿੱਤਾ ਜਾਵੇ। ਟ੍ਰੈਫਿਕ ਨੂੰ ਚੱਲਦਾ ਰੱਖਣਾ ਮਹੱਤਵਪੂਰਨ ਦੱਸਿਆ ਗਿਆ ਹੈ, ਖਾਸ ਕਰਕੇ ਜੇ ਐਮਰਜੈਂਸੀ ਵਾਹਨਾਂ ਨੂੰ ਰੂਟ ਦੀ ਵਰਤੋਂ ਕਰਨ ਦੀ ਲੋੜ ਹੋਵੇ। ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਕੋਲ ਸ਼ਨੀਵਾਰ ਨੂੰ ਲੱਗੀ ਅੱਗ ਕਾਰਨ ਘਰਾਂ ਦੇ ਨੁਕਸਾਨ ਦੀ ਕੋਈ ਰਿਪੋਰਟ ਨਹੀਂ ਹੈ।
B C W S fire information ਅਫਸਰ ਕ੍ਰਿਸਟੀ ਹਾਫਸ ਨੇ ਕਿਹਾ ਹੈ ਕਿ ਅੱਗ ਲੱਗਣ ਕਾਰਨ ਕੁਝ ਅੱਗ ਬੁਝਾਊ ਉਪਕਰਨ ਅਤੇ ਰੇਲਵੇ ਟਰੈਸਲ ਸੜ ਗਏ ਨੇ, ਜੋ ਕਿ ਔਖੇ ਪਹੁੰਚ ਤੋਂ ਬਾਹਰ ਵਾਲੇ ਇਲਾਕੇ 'ਚ ਸੜ ਰਿਹਾ ਹੈ। ਇਸ ਦੌਰਾਨ ਲਿਟਨ, ਬ੍ਰਿਟਿਸ਼ ਕੋਲੰਬੀਆ ਦੇ ਦੱਖਣ 'ਚ ਇੱਕ ਹੋਰ ਅੱਗ ਲੱਗਣ ਕਾਰਨ ਹਵਾ ਦੀ ਗੁਣਵੱਤਾ ਖਰਾਬ ਹੋ ਗਈ ਹੈ। ਕੈਂਟਲੀਵਰ ਬਾਰ ਦੇ ਜੰਗਲਾਂ ਦੀ ਅੱਗ ਕਾਰਨ ਲਿਟਨ ਫਸਟ ਨੇਸ਼ਨ ਦੇ ਵਿੱਚ ਦੋ ਜਾਇਦਾਦਾਂ ਨੂੰ ਖਾਲੀ ਕਰਵਾਉਣ ਦੇ ਆਦੇਸ਼ ਦਿੱਤੇ ਗਏ ਨੇ। ਅੱਗ ਲੱਗਣ ਕਾਰਨ ਫਰੇਜ਼ਰ ਕੈਨੀਅਨ ਅਤੇ ਦੱਖਣੀ ਬੀਸੀ ਇੰਟੀਰੀਅਰ ਦੇ ਕੁਝ ਹਿੱਸਿਆਂ ਲਈ ਵਿਸ਼ੇਸ਼ ਹਵਾ ਗੁਣਵੱਤਾ ਬਿਆਨ ਜਾਰੀ ਕੀਤੇ ਗਏ ਨੇ। ਸਲਾਹ ਅਧੀਨ ਆਉਣ ਵਾਲੇ ਖੇਤਰਾਂ 'ਚ ਦੱਖਣੀ ਥੌਂਪਸਨ, ਸੌ ਮੀਲ ਅਤੇ ਕੈਰਬੂ ਖੇਤਰ ਸ਼ਾਮਿਲ ਨੇ, ਜਿਨ੍ਹਾਂ 'ਚ ਵਿਲੀਅਮਸ ਝੀਲ ਵੀ ਸ਼ਾਮਿਲ ਹੈ। ਕਾਬਿਲੇ ਗੌਰ ਹੈ ਕਿ ਜੰਗਲ ਦੀ ਅੱਗ ਦੇ ਧੂਏ ਕਾਰਨ ਉੱਤਰ ਪੂਰਬੀ ਬ੍ਰਿਟਿਸ਼ ਕੋਲੰਬੀਆ ਦੇ ਫੋਰਟ ਨੈਲਸਨ ਖੇਤਰ ਲਈ ਵੀ ਹਵਾ ਦੀ ਗੁਣਵੱਤਾ ਖਰਾਬ ਹੋਣ ਦੀ ਭਵਿੱਖਬਾਣੀ ਕੀਤੀ ਗਈ ਹੈ।
ਤੇ ਉਧਰ ਓਨਟਾਰੀਓ ਦੇ ਨਿਵਾਸੀਆਂ, ਜਿਨ੍ਹਾਂ ਦੇ ਵਿੱਚ ਯੋਗ ਅੰਤਰਰਾਸ਼ਟਰੀ ਵਿਦਿਆਰਥੀ ਤੇ ਵਰਕ ਪਰਮਿਟ ਧਾਰਕ ਵੀ ਸ਼ਾਮਲ ਨੇ, ਉਹਨਾਂ ਨੂੰ ਅਗਸਤ ਦੇ ਮਹੀਨੇ ਦੇ ਵਿੱਚ ਕੁਝ ਸੀਆਰਏ ਲਾਭ ਭੁਗਤਾਨ ਮਿਲਣਗੇ। ਓਨਟਾਰੀਓ ਦੇ ਨਿਵਾਸੀਆਂ ਨੂੰ ਕੈਨੇਡਾ ਰੈਵਨਿਊ ਏਜੰਸੀ ਤੋਂ ਤਿੰਨ ਵਧੇ ਹੋਏ ਸੀਆਰਏ ਲਾਭ ਭੁਗਤਾਨ ਮਿਲਣ ਜਾ ਰਹੇ ਨੇ। ਰਹਿਣ ਸਹਿਣ ਦੀ ਲਾਗਤ ਬਜਟ ਨੂੰ ਚੁਣੌਤੀ ਦੇ ਰਹੀ ਹੈ ਤੇ ਸੀਆਰਏ ਲਾਭ ਦੋ ਜੁਲਾਈ ਦੋ ਹਜ਼ਾਰ ਪੱਚੀ ਦੇ ਵਿੱਚ ਵਧਾਏ ਗਏ ਨੇ ਤੇ ਇੱਕ ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਮਹੱਤਵਪੂਰਨ ਵਿੱਤੀ ਰਾਹਤ ਪ੍ਰਦਾਨ ਕਰਦੇ ਨੇ। ਇਸ ਦੇ ਵਿੱਚ ਪਹਿਲਾ ਲਾਭ ਚਾਈਲਡ ਬੈਨੀਫਿਟਸ ਨੂੰ ਮਿਲਣ ਜਾ ਰਿਹਾ ਹੈ।
Canada ਚਾਈਲਡ ਬੈਨੀਫਿਟ ਜੁਲਾਈ ਦੋ ਹਜ਼ਾਰ ਪੱਚੀ 'ਚ ਇੱਕ ਮਹੱਤਵਪੂਰਨ ਵਾਧੇ ਦੇ ਨਾਲ ਆਇਆ ਹੈ, ਜਿਸ ਨਾਲ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੀ ਪਰਵਰਿਸ਼ ਕਰਨ ਵਾਲੇ ਪਰਿਵਾਰਾਂ ਨੂੰ ਟੈਕਸ ਮੁਕਤ ਮਾਸਿਕ ਭੁਗਤਾਨ ਪ੍ਰਦਾਨ ਹੋਏ ਨੇ। ਇਹ ਲਾਭ ਆਟਵਾ ਵਰਗੇ ਸ਼ਹਿਰੀ ਕੇਂਦਰਾਂ 'ਚ ਬੱਚਿਆਂ ਦੀ ਦੇਖਭਾਲ ਤੋਂ ਲੈ ਕੇ ਥੰਡਰ ਬੇ ਵਰਗੇ ਪੇਂਡੂ ਖੇਤਰਾਂ 'ਚ ਆਵਾਜਾਈ ਦੇ ਖਰਚਿਆਂ ਤੱਕ ਵਧਦੀਆਂ ਲਾਗਤਾਂ ਦੇ ਬੋਝ ਨੂੰ ਘੱਟ ਕਰਦਾ ਹੈ। ਸੀਸੀਬੀ ਵਿੱਤੀ ਸਹਾਇਤਾ ਦਾ ਇੱਕ ਆਧਾਰ ਹੈ, ਮਾਪਿਆਂ ਨੂੰ ਬੈਂਕ ਨੂੰ ਤੋੜੇ ਬਿਨਾਂ ਆਪਣੇ ਬੱਚਿਆਂ ਦੇ ਭਵਿੱਖ 'ਚ ਨਿਵੇਸ਼ ਕਰਨ ਲਈ ਸ਼ਕਤੀ ਪ੍ਰਦਾਨ ਕਰਦਾ ਹੈ। ਜੁਲਾਈ ਦੋ ਹਜ਼ਾਰ ਪੱਚੀ ਦਾ ਸੀਸੀਬੀ ਵਾਧਾ ਵਧਦੀ ਮਹਿੰਗਾਈ ਤੇ ਰਹਿਣ ਸਹਿਣ ਦੀਆਂ ਲਾਗਤਾਂ ਨੂੰ ਦਰਸਾਉਂਦਾ ਹੈ, ਜੋ ਇਸ ਨੂੰ ਪਰਿਵਾਰਾਂ ਲਈ ਇੱਕ ਮਹੱਤਵਪੂਰਨ ਸਰੋਤ ਬਣਾਉਂਦਾ ਹੈ। ਓਨਟਾਰੀਓ ਦੇ ਵਿੱਚ ਰਹਿ ਰਹੇ ਇੱਕ ਕੈਨੇਡੀਅਨ ਨਾਗਰਿਕ, ਸਥਾਈ ਨਿਵਾਸੀ ਜਾਂ ਯੋਗ ਅਸਥਾਈ ਨਿਵਾਸੀ ਬਣੋ ਤੇ ਇਹ ਸੁਵਿਧਾ ਤੁਹਾਡੇ ਲਈ ਉਪਲਬਧ ਹੋਵੇਗੀ। ਕੈਨੇਡਾ ਦੇ ਵਿੱਚ ਅਸਥਾਈ ਨਿਵਾਸੀ ਵਾਸਤੇ ਅਠਾਰਾਂ ਮਹੀਨਿਆਂ ਬਾਅਦ ਇੱਕ ਵੈਧ ਪਰਮਿਟ ਹੁੰਦਾ ਹੈ, ਜਿਵੇਂ ਕਿ ਕੰਮ ਜਾਂ ਅਧਿਐਨ ਵੀਜ਼ਾ ਪਰਮਿਟ ਹੋਣਾ ਜ਼ਰੂਰੀ ਹੈ। ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਲਈ ਪ੍ਰਾਇਮਰੀ ਦੇਖਭਾਲ ਕਰਨ ਵਾਲੇ ਵਜੋਂ ਵੀ ਕੰਮ ਕਰਨਾ ਜ਼ਰੂਰੀ ਹੈ। ਅਸਥਾਈ ਨਿਵਾਸੀਆਂ ਦੇ ਵਿੱਚ ਉਹ ਲੋਕ ਸ਼ਾਮਿਲ ਨੇ ਜੋ ਇੱਕ ਵੈਧ ਪਰਮਿਟ ਨਾਲ ਲਗਾਤਾਰ ਅਠਾਰਾਂ ਮਹੀਨਿਆਂ ਲਈ ਕੈਨੇਡਾ 'ਚ ਰਹਿ ਰਹੇ ਨੇ ਤੇ ਆਪਣੀ ਸਥਿਤੀ ਦੇ ਤਹਿਤ ਸਮਾਜਿਕ ਲਾਭਾਂ ਲਈ ਯੋਗ ਨੇ। ਛੇ ਸਾਲ ਤੋਂ ਘੱਟ ਉਮਰ ਦੇ ਬੱਚੇ ਲਈ ਸਾਲਾਨਾ ਸੱਤ ਹਜ਼ਾਰ ਨੌ ਸੌ ਸਤਾਨਵੇਂ ਡਾਲਰ ਤੱਕ ਮਿਲ ਸਕਦੇ ਨੇ
ਅਤੇ ਛੇ ਤੋਂ ਸਤਾਰਾਂ ਸਾਲ ਦੀ ਉਮਰ ਦੇ ਬੱਚੇ ਵਾਸਤੇ ਸਾਲਾਨਾ ਛੇ ਹਜ਼ਾਰ ਸੱਤ ਸੌ ਅੜਤਾਲੀ ਡਾਲਰ ਤੱਕ ਮਿਲ ਸਕਦੇ ਨੇ। ਇਹ ਰਕਮਾਂ ਪਰਿਵਾਰਕ ਕੁੱਲ ਆਮਦਨ ਦੇ ਆਧਾਰ ਤੇ ਐਡਜਸਟ ਕੀਤੀਆਂ ਜਾਂਦੀਆਂ ਨੇ, ਜੋ ਘੱਟ ਆਮਦਨ ਵਾਲੇ ਪਰਿਵਾਰਾਂ ਲਈ ਵੱਧ ਤੋਂ ਵੱਧ ਸਹਾਇਤਾ ਨੂੰ ਯਕੀਨੀ ਬਣਾਉਂਦੀਆਂ ਨੇ। ਸੀਸੀਪੀ ਲਈ ਅਰਜ਼ੀ ਦੇਣਾ ਸਿੱਧਾ ਹੈ, ਪਰ ਵੇਰਵੇ ਵੱਲ ਧਿਆਨ ਦੇਣ ਦੀ ਲੋੜ ਹੈ। ਸੀਆਰਏ ਦੇ ਨਾਲ ਰਜਿਸਟਰ ਕਰਨਾ ਜ਼ਰੂਰੀ ਹੈ। ਆਪਣੀ ਅਰਜ਼ੀ ਸ਼ੁਰੂ ਕਰਨ ਲਈ ਸੀਆਰਏ ਮਾਈ ਅਕਾਊਂਟ ਪੋਰਟਲ ਦੀ ਵਰਤੋਂ ਕਰਕੇ ਜਾਂ ਫਾਰਮ ਆਰ ਸੀ ਛਿਆਹਠ ਜਮ੍ਹਾਂ ਕਰਕੇ ਅਜਿਹਾ ਕੀਤਾ ਜਾ ਸਕਦਾ ਹੈ।
ਜਨਮ ਸਰਟੀਫਿਕੇਟ ਜਾਂ ਹਿਰਾਸਤ ਸਮਝੌਤੇ ਵਰਗੀਆਂ ਰਿਹਾਇਸ਼ੀ ਅਤੇ ਦੇਖਭਾਲ ਦੀਆਂ ਜ਼ਿੰਮੇਵਾਰੀਆਂ ਦਾ ਸਬੂਤ ਜਮ੍ਹਾਂ ਕਰਨਾ ਜ਼ਰੂਰੀ ਹੈ। ਭੁਗਤਾਨ 'ਚ ਦੇਰੀ ਜਾਂ ਰੁਕਾਵਟਾਂ ਤੋਂ ਬਚਣ ਲਈ ਯਕੀਨੀ ਬਣਾਓ ਕਿ ਤੁਹਾਡੀ ਵਿਆਹੁਤਾ ਸਥਿਤੀ, ਆਮਦਨ ਤੇ ਬੱਚੇ ਦੀ ਹਿਰਾਸਤ ਦੇ ਵੇਰਵੇ ਤੁਹਾਡੇ ਸੀ ਆਰ ਏ ਖਾਤੇ 'ਚ ਮੌਜੂਦਾ ਹੋਣ। ਕਾਬਿਲੇ ਗੌਰ ਹੈ ਕਿ ਅਗਸਤ ਦੋ ਹਜ਼ਾਰ ਪੱਚੀ ਵਾਸਤੇ ਸੀ ਸੀ ਬੀ ਭੁਗਤਾਨ ਦੀ ਮਿਤੀ ਵੀਹ ਅਗਸਤ ਹੈ ਤੇ ਸਿੱਧੀ ਜਮ੍ਹਾਂ ਰਕਮ ਜਾਂ ਚੈੱਕ ਰਾਹੀਂ ਤੁਹਾਨੂੰ ਦਿੱਤੀ ਜਾਵੇਗੀ।
ਤੇ ਸੀਆਰਏ ਦੇ ਦੂਜੇ ਲਾਭ ਦੇ ਵਿੱਚ ਜ਼ਿਕਰ ਹੋ ਰਿਹਾ ਹੈ ਓਨਟਾਰੀਓ ਟ੍ਰਿਲੀਅਮ ਬੈਨੀਫਿਟ ਦਾ, ਜਿਸ ਨੂੰ ਜੁਲਾਈ ਦੋ ਹਜ਼ਾਰ ਪੱਚੀ ਦੇ ਵਿੱਚ ਵਾਧਾ ਮਿਲਿਆ। ਇਸ ਵਿੱਚ ਤਿੰਨ credit, Ontario sales tax credit, Ontario energy and property tax credit ਅਤੇ ਨਾਰਦਰਨ ਓਨਟਾਰੀਓ ਐਨਰਜੀ ਕ੍ਰੈਡਿਟ ਨੂੰ ਮਿਲਾ ਕੇ ਰੋਜ਼ਾਨਾ ਖਰਚਿਆਂ, ਯਾਨੀ ਕਿ ਵਿਕਰੀ ਟੈਕਸ, ਉਪਭੋਗਤਾਵਾਂ ਤੇ ਜਾਇਦਾਦ ਟੈਕਸਾਂ ਨੂੰ ਪੂਰਾ ਕੀਤਾ ਗਿਆ ਹੈ ਤੇ ਭੁਗਤਾਨ ਜਲਦ ਹੋ ਰਿਹਾ।
ਭਾਵੇਂ ਤੁਸੀਂ ਲੰਡਨ 'ਚ ਕਿਰਾਏਦਾਰ ਹੋ ਜੋ ਉੱਚ ਉਪਯੋਗਤਾ ਬਿੱਲਾਂ ਦਾ ਸਾਹਮਣਾ ਕਰ ਰਿਹਾ ਹੈ ਜਾਂ ਟਿਮਿੰਸ ਦੇ ਵਿੱਚ ਜਾਇਦਾਦ ਟੈਕਸਾਂ ਨਾਲ ਜੂਝ ਰਿਹਾ ਹੈ, ਇਹ ਵਧਿਆ ਹੋਇਆ ਲਾਭ ਇੱਕ ਅਜਿਹੇ ਸੂਬੇ ਦੇ ਵਿੱਚ ਵਿਹਾਰਿਕ ਰਾਹਤ ਪ੍ਰਦਾਨ ਕਰਦਾ ਹੈ ਜਿੱਥੇ ਰਹਿਣ ਸਹਿਣ ਦੀਆਂ ਲਾਗਤਾਂ ਇੱਕ ਚੁਣੌਤੀ ਬਣੀਆਂ ਹੋਈਆਂ ਨੇ। ਜੁਲਾਈ ਦੋ ਹਜ਼ਾਰ ਪੱਚੀ ਦਾ ਓ ਟੀ ਪੀ ਵਾਧਾ ਟੋਰਾਂਟੋ ਤੇ ਆਟਵਾ ਵਰਗੇ ਸ਼ਹਿਰਾਂ ਦੇ ਵਿੱਚ ਉਤਰਾਅ ਚੜ੍ਹਾਅ ਵਾਲੀਆਂ ਊਰਜਾ ਕੀਮਤਾਂ ਤੇ ਵਧ ਰਹੇ ਜਾਇਦਾਦ ਟੈਕਸਾਂ ਨੂੰ ਸੰਬੋਧਿਤ ਕਰਦਾ ਹੈ। ਉੱਤਰੀ ਨਿਵਾਸੀਆਂ ਲਈ ਐਨ ਓ ਈ ਸੀ ਇੱਕ ਜੀਵਨ ਰੇਖਾ ਹੈ ਜੋ ਲੰਬੀਆਂ ਕਠੋਰ ਸਰਦੀਆਂ ਦੀਆਂ ਉੱਚ ਊਰਜਾ ਲਾਗਤਾਂ ਨੂੰ ਪੂਰਾ ਕਰਦਾ ਹੈ। ਓ ਟੀ ਪੀ ਦੇ ਵਿੱਚ ਤਿੰਨ ਨਿਸ਼ਾਨਾਬੱਧ ਕ੍ਰੈਡਿਟ ਸ਼ਾਮਿਲ ਹੁੰਦੇ ਨੇ। Ontario sales tax credit Guelph ਦੇ ਵਿੱਚ ਕਰਿਆਨੇ ਤੋਂ ਲੈ ਕੇ ਕਿੰਗਸਟਨ 'ਚ ਕੱਪੜਿਆਂ ਤੱਕ ਰੋਜ਼ਾਨਾ ਖਰੀਦਦਾਰੀ ਤੇ ਤੇਰਾਂ ਫੀਸਦੀ ਹਾਰਮੋਨਾਈਜ਼ਡ ਸੇਲਜ਼ ਟੈਕਸ ਨੂੰ ਆਫਸੈਟ ਕਰਦਾ ਹੈ। Ontario energy and property tax credit ਉਪਯੋਗਤਾ ਬਿੱਲਾਂ ਅਤੇ ਪ੍ਰਾਪਰਟੀ ਟੈਕਸਾਂ ਨੂੰ ਸਬਸਿਡੀ ਦਿੰਦਾ ਹੈ, ਜਿਸ ਨਾਲ ਸੂਬੇ ਭਰ ਦੇ ਘਰਾਂ ਦੇ ਮਾਲਕਾਂ ਤੇ ਕਿਰਾਏਦਾਰਾਂ ਦੋਵਾਂ ਨੂੰ ਲਾਭ ਹੁੰਦਾ ਹੈ। ਉੱਤਰੀ ਓਨਟਾਰੀਓ ਐਨਰਜੀ ਕ੍ਰੈਡਿਟ ਪੈਰੀ ਸਾਊਂਡ ਦੇ ਉੱਤਰ ਦੇ ਵਿੱਚ ਨਿਵਾਸੀਆਂ ਲਈ ਵਾਧੂ ਸਹਾਇਤਾ ਪ੍ਰਦਾਨ ਕਰਦਾ ਹੈ, ਜਿੱਥੇ ਠੰਡੇ ਮੌਸਮ ਹੀਟਿੰਗ ਲਾਗਤਾਂ ਨੂੰ ਵਧਾਉਂਦੇ ਨੇ। ਅਗਸਤ ਦੋ ਹਜ਼ਾਰ ਪੱਚੀ ਦੇ ਵਿੱਚ ਓ ਟੀ ਬੀ ਲਈ ਯੋਗਤਾ ਪੂਰੀ ਕਰਨ ਵਾਸਤੇ ਤੁਹਾਨੂੰ ਓਨਟਾਰੀਓ ਦੇ ਨਿਵਾਸੀ ਹੋਣਾ ਪੈਣਾ ਹੈ ਤੇ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਤੱਕ ਤੁਸੀਂ ਓਨਟਾਰੀਓ ਦੇ ਨਿਵਾਸੀ ਹੋ। ਤੀਹ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਜਾਂ ਇਸ ਤੋਂ ਪਹਿਲਾਂ ਸੰਬੰਧਿਤ ਕ੍ਰੈਡਿਟ ਲਈ ਦਾਅਵਿਆਂ ਸਣੇ ਦੋ ਹਜ਼ਾਰ ਚੌਵੀ ਟੈਕਸ ਰਿਟਰਨ ਜਮ੍ਹਾਂ ਕਰਵਾਉਣਾ ਜ਼ਰੂਰੀ ਹੈ। ਲਾਭ ਆਮਦਨ ਜਾਂਚ ਕੀਤੇ ਜਾਂਦੇ ਨੇ। ਘੱਟ ਆਮਦਨ ਵਾਲੇ ਵਿਅਕਤੀਆਂ ਤੇ ਪਰਿਵਾਰਾਂ ਲਈ ਉੱਚ ਭੁਗਤਾਨਾਂ ਦੇ ਨਾਲ ਆਮਦਨ ਦੇ ਮਾਪਦੰਡ ਪੂਰੇ ਕਰਨੇ ਜ਼ਰੂਰੀ ਨੇ। ਜੇਕਰ ਤੁਸੀਂ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਤੱਕ ਓਨਟਾਰੀਓ 'ਚ ਰਹਿੰਦੇ ਹੋ ਤੇ ਕ੍ਰੈਡਿਟ ਦਾਅਵਿਆਂ ਨਾਲ ਟੈਕਸ ਦਾਇਰ ਕੀਤਾ ਜਾਂਦਾ ਹੈ, ਤਾਂ ਵੀ ਤੁਸੀਂ ਯੋਗ ਹੋ ਜੇਕਰ ਤੁਸੀਂ ਅਸਥਾਈ ਨਿਵਾਸੀ ਹੋ। ਓ ਐਸ ਟੀ ਸੀ ਦੇ ਵਿੱਚ ਪ੍ਰਤੀ ਬਾਲਗ ਜਾਂ ਬੱਚਾ ਸਾਲਾਨਾ ਤਿੰਨ ਸੌ ਪਚੱਤਰ ਡਾਲਰ ਤੱਕ ਮਿਲਦੇ ਨੇ। ਓ ਈ ਪੀ ਟੀ ਸੀ ਦੇ ਵਿੱਚ ਗੈਰ ਬਜ਼ੁਰਗਾਂ ਲਈ ਤੇਰਾਂ ਸੌ ਡਾਲਰ ਤੱਕ ਜਾਂ ਬਜ਼ੁਰਗਾਂ ਲਈ ਚੌਦਾਂ ਸੌ ਅੱਸੀ ਡਾਲਰ ਤੱਕ ਸਾਲਾਨਾ ਮਿਲਦੇ ਨੇ। ਐਨ ਓ ਈ ਸੀ ਦੇ ਵਿੱਚ ਸਿੰਗਲਸ ਲਈ ਇੱਕ ਸੌ ਨੱਬੇ ਡਾਲਰ ਜਾਂ ਪਰਿਵਾਰਾਂ ਲਈ ਦੋ ਸੌ ਨੱਬੇ ਡਾਲਰ ਸਾਲਾਨਾ ਮਿਲਦੇ ਨੇ। ਅਗਸਤ ਦੋ ਹਜ਼ਾਰ ਪੱਚੀ ਲਈ ਓ ਟੀ ਬੀ ਭੁਗਤਾਨ ਅੱਠ ਅਗਸਤ ਦੋ ਹਜ਼ਾਰ ਪੱਚੀ ਨੂੰ ਹੋਵੇਗਾ। ਓ ਟੀ ਬੀ ਲਈ ਕਿਸੇ ਵੱਖਰੀ ਅਰਜ਼ੀ ਦੀ ਲੋੜ ਨਹੀਂ ਹੈ। ਬਸ O S T C, O E P T C ਅਤੇ ਐਨ ਓ ਈ ਸੀ ਲਈ ਦਾਅਵਿਆਂ ਸਣੇ ਸਮੇਂ ਸਿਰ ਆਪਣੇ ਟੈਕਸ ਰਿਟਰਨ ਜਮ੍ਹਾਂ ਕਰੋ। ਯਕੀਨੀ ਬਣਾਓ ਕਿ ਦੇਰੀ ਤੋਂ ਬਚਣ ਵਾਸਤੇ ਤੁਹਾਡਾ ਮੌਜੂਦਾ ਪਤਾ ਤੇ ਆਮਦਨੀ ਦੇ ਵੇਰਵੇ ਸਹੀ ਹੋਣ। ਪੁਸ਼ਟੀ ਕਰੋ ਕਿ ਤੁਸੀਂ ਰਿਹਾਇਸ਼ ਤੇ ਆਮਦਨੀ ਦੇ ਮਾਪਦੰਡਾਂ ਨੂੰ ਪੂਰਾ ਕਰਦੇ ਹੋ, ਖਾਸ ਕਰਕੇ ਜੇ ਤੁਸੀਂ ਇੱਕ ਅਸਥਾਈ ਨਿਵਾਸੀ ਹੋ।
ਤੇ ਤੀਜੇ ਸੀਆਰਏ ਲਾਭ ਦੇ ਵਿੱਚ ਕੈਨੇਡਾ ਪੈਨਸ਼ਨ ਪਲਾਨ ਅਤੇ ਬੁਢਾਪਾ ਸੁਰੱਖਿਆ ਸ਼ਾਮਿਲ ਕੀਤੇ ਗਏ ਨੇ। ਇਸ ਵਿੱਚ ਜਨਵਰੀ ਦੋ ਹਜ਼ਾਰ ਪੱਚੀ 'ਚ ਵਾਧਾ ਹੋਇਆ ਸੀ, ਜਿਸ ਨਾਲ ਨਾਇਗਰਾ, ਕਿੰਗਸਟਨ ਅਤੇ ਮਸਕੋਕਾ ਵਰਗੇ ਰਿਟਾਇਰਮੈਂਟ ਹੌਟਸਪੌਟਸ ਦੇ ਵਿੱਚ ਬਜ਼ੁਰਗਾਂ ਲਈ ਜ਼ਰੂਰੀ ਆਮਦਨ ਪ੍ਰਦਾਨ ਕੀਤੀ ਗਈ ਹੈ।
ਇਹ ਵਧੀਆਂ ਅਦਾਇਗੀਆਂ ਦਹਾਕਿਆਂ ਦੀ ਸਖਤ ਮਿਹਨਤ ਦਾ ਸਨਮਾਨ ਕਰਦੀਆਂ ਨੇ, ਇੱਕ ਅਜਿਹੇ ਸੂਬੇ 'ਚ ਸਿਹਤ ਸੰਭਾਲ, ਮਨੋਰੰਜਨ ਤੇ ਰੋਜ਼ਾਨਾ ਰਹਿਣ-ਸਹਿਣ ਦੇ ਖਰਚਿਆਂ ਦਾ ਸਮਰਥਨ ਕਰਦੀਆਂ ਨੇ, ਜਿੱਥੇ ਮਹਿੰਗਾਈ ਬਚਤਾਂ ਨੂੰ ਪ੍ਰਭਾਵਿਤ ਕਰਦੀ ਹੈ। ਸੀ ਪੀ ਪੀ ਅਤੇ ਓ ਏ ਐਸ ਲਈ ਜਨਵਰੀ ਦੋ ਹਜ਼ਾਰ ਪੱਚੀ 'ਚ ਵਾਧਾ ਬਜ਼ੁਰਗਾਂ ਨੂੰ ਪੀਟਰਬਰੋ 'ਚ ਵਧਦੀਆਂ ਸਿਹਤ ਸੰਭਾਲ ਲਾਗਤਾਂ ਨੂੰ ਕਵਰ ਕਰਨ, ਵਿਦੇਸ਼ਾਂ 'ਚ ਸਰਦੀਆਂ ਬਿਤਾਉਣ ਵਾਲੇ ਸਨੋਬਰਡਸ ਲਈ ਯਾਤਰਾ ਲਈ ਫੰਡ ਦੇਣ ਜਾਂ ਕਾਟੇਜ ਦੇਸ਼ ਦੇ ਵਿੱਚ ਮਨੋਰੰਜਨ ਦਾ ਆਨੰਦ ਲੈਣ 'ਚ ਮਦਦ ਕਰਦਾ ਹੈ। ਇਹ ਲਾਭ ਵਿੱਤੀ ਸਾਖਰਤਾ ਨੂੰ ਵੀ ਉਤਸ਼ਾਹਿਤ ਕਰਦੇ ਨੇ, ਕਿਉਂਕਿ ਅਸਥਾਈ ਨਿਵਾਸੀ ਵੀ ਆਪਣੇ ਕੰਮਕਾਜੀ ਸਾਲਾਂ ਦੌਰਾਨ ਸੀ ਪੀ ਪੀ ਵਿੱਚ ਯੋਗਦਾਨ ਪਾ ਸਕਦੇ ਨੇ, ਭਵਿੱਖ ਦੀ ਆਮਦਨ ਨੂੰ ਸੁਰੱਖਿਅਤ ਕਰਦਿਆਂ ਹੋਇਆਂ। ਯੋਗਤਾ ਵਾਸਤੇ ਘੱਟੋ-ਘੱਟ ਇੱਕ ਵੈਧ ਸੀ ਪੀ ਪੀ ਯੋਗਦਾਨ ਦੇ ਨਾਲ ਉਮਰ ਸੱਠ ਜਾਂ ਇਸ ਤੋਂ ਵੱਧ ਹੋਣੀ ਚਾਹੀਦੀ ਹੈ। ਜੇਕਰ ਤੁਸੀਂ ਸੱਤਰ ਸਾਲ ਦੀ ਉਮਰ ਤੋਂ ਪਹਿਲਾਂ ਸੀ ਪੀ ਪੀ ਪ੍ਰਾਪਤ ਕਰਦੇ ਸਮੇਂ ਕੰਮ ਕਰਦੇ ਹੋ, ਤਾਂ ਤੁਸੀਂ ਵਾਧੂ ਲਾਭ ਕਮਾ ਸਕਦੇ ਹੋ। ਓ ਏ ਐਸ ਬਜ਼ੁਰਗਾਂ ਲਈ ਇੱਕ ਵਿਆਪਕ ਪੈਨਸ਼ਨ ਹੈ। ਕੰਮ ਦੇ ਇਤਿਹਾਸ ਦੀ ਪਰਵਾਹ ਕੀਤੇ ਬਿਨਾਂ, ਬਸ਼ਰਤੇ ਤੁਸੀਂ ਰਿਹਾਇਸ਼ੀ ਜ਼ਰੂਰਤਾਂ ਨੂੰ ਪੂਰਾ ਕਰਦੇ ਹੋ। ਓ ਏ ਐਸ ਲਈ ਯੋਗਤਾ ਅਠਾਰਾਂ ਸਾਲ ਦੀ ਉਮਰ ਤੋਂ ਬਾਅਦ ਘੱਟੋ-ਘੱਟ ਵੀਹ ਸਾਲ ਦੀ ਕੈਨੇਡੀਅਨ ਰਿਹਾਇਸ਼ ਦੇ ਨਾਲ ਪੈਂਹਠ ਸਾਲ ਦੀ ਉਮਰ ਜਾਂ ਇਸ ਤੋਂ ਵੱਧ ਹੈ। ਸਨੋਬਰਡਸ ਲਈ ਸੰਭਵ ਖਾਸ ਸ਼ਰਤਾਂ ਦੇ ਅਧੀਨ ਕੈਨੇਡੀਅਨ ਸੰਬੰਧ ਬਣਾਏ ਰੱਖਣਾ ਜ਼ਰੂਰੀ ਹੈ। ਕਾਬਿਲੇ ਗੌਰ ਹੈ ਕਿ ਸੀ ਪੀ ਪੀ ਤੇ ਓ ਏ ਐਸ ਦੋਵੇਂ ਭੁਗਤਾਨ ਸਤਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਜਮ੍ਹਾਂ ਕੀਤੇ ਜਾਣਗੇ, ਜਿਸ ਨਾਲ ਬਜ਼ੁਰਗਾਂ ਨੂੰ ਮਹੀਨਾਵਾਰ ਖਰਚਿਆਂ ਜਾਂ ਅਚਾਨਕ ਖਰਚਿਆਂ ਨੂੰ ਪੂਰਾ ਕਰਨ ਲਈ ਭਰੋਸੇਯੋਗ ਆਮਦਨ ਮਿਲੇਗੀ।
ਤੇ ਉਧਰ ਕਪਿਲ ਸ਼ਰਮਾ ਨੇ ਕੈਪਸ ਕੈਫੇ ਦੇ ਵਿੱਚ ਗੋਲੀਬਾਰੀ ਦੀ ਘਟਨਾ ਤੋਂ ਬਾਅਦ ਸਰੀ ਪੁਲਿਸ ਤੇ ਮੇਅਰ ਬ੍ਰੈਂਡਾ ਲੌਕ ਦਾ ਧੰਨਵਾਦ ਕੀਤਾ। ਕਮੇਡੀਅਨ ਕਪਿਲ ਸ਼ਰਮਾ ਨੇ ਕੈਪਸ ਕੈਫੇ ਦੇ ਵਿੱਚ ਗੋਲੀਬਾਰੀ ਦੀ ਇਸ ਘਟਨਾ ਤੋਂ ਬਾਅਦ ਸਹਾਇਤਾ ਕਰਨ ਵਾਲੇ ਅਧਿਕਾਰੀਆਂ ਦਾ thanks ਇਸ ਲਈ ਕੀਤਾ ਹੈ ਕਿਉਂਕਿ ਮੇਅਰ ਬ੍ਰੈਂਡਾ ਲੌਕ ਪੁਲਿਸ ਅਧਿਕਾਰੀਆਂ ਦੇ ਨਾਲ ਕੈਪਸ ਕੈਫੇ ਤੇ ਪਹੁੰਚੇ ਤੇ ਉਹਨਾਂ ਨੇ ਖਾਣੇ ਦਾ ਲੁਤਫ ਵੀ ਉਠਾਇਆ। ਆਪਣੇ ਇੰਸਟਾਗ੍ਰਾਮ ਅਕਾਊਂਟ ਉੱਤੇ ਸਥਾਨਕ ਪੁਲਿਸ ਦੇ ਆਪਣੇ ਕੈਫੇ ਤੇ ਦੌਰੇ ਦਾ ਇੱਕ ਵੀਡੀਓ ਵੀ ਕਪਿਲ ਸ਼ਰਮਾ ਦੇ ਵੱਲੋਂ ਸਾਂਝਾ ਕੀਤਾ ਗਿਆ। ਦੱਸ ਦਈਏ ਕਿ ਕੈਪਸ ਕੈਫੇ ਦੇ ਉੱਤੇ ਗੋਲੀਬਾਰੀ ਦੀ ਘਟਨਾ ਜੁਲਾਈ ਦੇ ਵਿੱਚ ਵਾਪਰੀ ਸੀ ਅਤੇ ਦਸ ਕੁ ਦਿਨ ਬਾਅਦ, ਯਾਨੀ ਕਿ ਵੀਹ ਜੁਲਾਈ ਨੂੰ ਦੁਬਾਰਾ ਕੈਫੇ ਸ਼ੁਰੂ ਕੀਤਾ ਗਿਆ।
ਭਾਰਤੀ ਕਮੇਡੀਅਨ ਕਪਿਲ ਸ਼ਰਮਾ ਨੇ ਕੈਨੇਡਾ ਦੇ ਸਰੀ ਦੇ ਵਿੱਚ ਆਪਣੇ ਰੈਸਟੋਰੈਂਟ ਕੈਪਸ ਕੈਫੇ 'ਚ ਹੋਈ ਗੋਲੀਬਾਰੀ ਦੀ ਘਟਨਾ ਨੂੰ ਸੰਬੋਧਿਤ ਕੀਤਾ। ਸ਼ਰਮਾ ਨੇ ਇੰਸਟਾਗ੍ਰਾਮ ਤੇ ਸਥਾਨਕ ਪੁਲਿਸ ਪ੍ਰਤੀ ਉਹਨਾਂ ਦੀ ਏਕਤਾ ਲਈ ਧੰਨਵਾਦ ਜ਼ਾਹਰ ਕੀਤਾ ਹੈ। ਇਸ ਬੇਚੈਨ ਕਰਨ ਵਾਲੀ ਘਟਨਾ ਤੇ ਉਹਨਾਂ ਦੀ ਪਹਿਲੀ ਜਨਤਕ ਟਿੱਪਣੀ ਸੀ। ਕਪਿਲ ਸ਼ਰਮਾ ਨੇ ਇੰਸਟਾਗ੍ਰਾਮ ਤੇ ਆਪਣੀ ਪਤਨੀ ਗਿਨੀ ਦੇ ਨਾਲ ਇੱਕ ਵੀਡੀਓ ਸਾਂਝਾ ਕੀਤਾ, ਜਿਸ ਵਿੱਚ ਪੁਲਿਸ ਅਧਿਕਾਰੀਆਂ ਦੇ ਰੈਸਟੋਰੈਂਟ ਦੇ ਦੌਰੇ ਨੂੰ ਦਿਖਾਇਆ ਗਿਆ ਹੈ। ਆਪਣੇ ਕੈਪਸ਼ਨ 'ਚ ਸ਼ਰਮਾ ਨੇ ਲਿਖਿਆ ਹੈ ਕਿ ਮੇਅਰ ਬ੍ਰੈਂਟਾ ਲੌਕ, ਸਰੀ ਪੁਲਿਸ ਸੇਵਾ ਤੇ ਸਾਰੇ ਅਧਿਕਾਰੀਆਂ ਦਾ ਧੰਨਵਾਦ, ਜਿਨ੍ਹਾਂ ਨੇ ਆਪਣਾ ਪਿਆਰ ਤੇ ਸਮਰਥਨ ਦਿਖਾਉਣ ਲਈ ਕੈਪਸ ਕੈਫੇ ਦਾ ਦੌਰਾ ਕੀਤਾ। ਇਕਜੁੱਟ ਹੋ ਕੇ ਅਸੀਂ ਹਿੰਸਾ ਦੇ ਵਿਰੁੱਧ ਖੜ੍ਹੇ ਹਾਂ। ਅਸੀਂ ਸੱਚਮੁੱਚ ਧੰਨਵਾਦੀ ਹਾਂ। ਕੈਫੇ ਦੇ ਅਧਿਕਾਰਿਤ ਇੰਸਟਾਗ੍ਰਾਮ ਪੇਜ ਤੋਂ ਬਿਆਨ ਕੀਤਾ ਗਿਆ ਹੈ ਕਿ ਅਸੀਂ ਸੱਚਮੁੱਚ ਸਰੀ ਦੇ ਮੇਅਰ, ਸਰੀ ਪੁਲਿਸ ਸਰਵਿਸ ਦੇ ਮੈਂਬਰਸ ਅਤੇ ਹੋਰ ਸਤਿਕਾਰਯੋਗ ਅਧਿਕਾਰੀਆਂ ਦੇ ਕੈਪਸ ਕੈਫੇ ਦਾ ਦੌਰਾ ਕਰਨ ਤੇ ਸਨਮਾਨਿਤ ਹਾਂ।
ਤੁਹਾਡਾ ਸਮਰਥਨ ਤੇ ਮੌਜੂਦਗੀ ਸਾਡੇ ਲਈ ਤੇ ਉਸ ਭਾਈਚਾਰੇ ਲਈ ਬਹੁਤ ਮਾਇਨੇ ਰੱਖਦੀ ਹੈ ਜਿਸ ਦੀ ਅਸੀਂ ਸੇਵਾ ਕਰਦੇ ਹਾਂ। ਇੱਥੇ ਰੁਕਣ ਲਈ ਸਮਾਂ ਕੱਢਣ ਲਈ ਤੁਹਾਡਾ ਧੰਨਵਾਦ। ਕਾਬਿਲੇ ਗੌਰ ਹੈ ਕਿ ਮੇਅਰ ਬ੍ਰੈਂਡਾ ਲੌਕ ਅਤੇ ਸਰੀ ਪੁਲਿਸ ਸਰਵਿਸ ਦੇ ਅਧਿਕਾਰੀ ਕੈਪਸ ਕੈਫੇ ਦੇ ਵਿੱਚ ਅੱਛਾ ਸਮਾਂ ਬਤੀਤ ਕਰਦੇ ਹੋਏ ਨਜ਼ਰ ਆਏ। ਇਸ ਮੌਕੇ ਤੇ ਉਹਨਾਂ ਨੇ ਲਾਜਵਾਬ ਖਾਣੇ ਦਾ ਵੀ ਲੁਤਫ ਲਿਆ। ਜ਼ਿਕਰ ਖਾਸ ਹੈ ਕਿ ਕਪਿਲ ਸ਼ਰਮਾ ਦੇ ਕੈਪਸ ਕੈਫੇ ਦੇ ਉੱਤੇ ਗੋਲੀਬਾਰੀ ਦੀ ਘਟਨਾ ਦਸ ਜੁਲਾਈ ਨੂੰ ਵਾਪਰੀ ਸੀ, ਜਦੋਂ ਸਥਾਨਕ ਸਮੇਂ ਅਨੁਸਾਰ ਸਵੇਰੇ ਇੱਕ ਵੱਜ ਕੇ ਪੰਜਾਹ ਮਿੰਟ ਤੇ ਕੈਪਸ ਕੈਫੇ ਦੇ ਬਾਹਰ ਕਈ ਗੋਲੀਆਂ ਚੱਲਣ ਦੀਆਂ ਆਵਾਜ਼ਾਂ ਸੁਣੀਆਂ ਗਈਆਂ ਤੇ ਸ਼ੀਸ਼ਿਆਂ ਦੇ ਉੱਤੇ ਗੋਲੀਆਂ ਦੇ ਨਿਸ਼ਾਨ ਨਜ਼ਰ ਆਏ। ਖੁਸ਼ਕਿਸਮਤੀ ਦੇ ਨਾਲ ਅੰਦਰ ਮੌਜੂਦ ਕਿਸੇ ਵੀ ਸਟਾਫ ਜਾਂ ਵਿਅਕਤੀ ਨੂੰ ਸੱਟ ਨਹੀਂ ਲੱਗੀ। ਕੈਫੇ ਦੀਆਂ ਖਿੜਕੀਆਂ ਨੂੰ ਨੁਕਸਾਨ ਹੋਇਆ ਅਤੇ ਲਗਭਗ ਦਸ ਗੋਲੀਆਂ ਦੇ ਛੇਕ ਸ਼ੀਸ਼ੇ ਦੇ ਉੱਤੇ ਨਜ਼ਰ ਆਏ। ਸਰੀ ਪੁਲਿਸ ਸੇਵਾ ਨੇ ਤੁਰੰਤ ਸਥਿਤੀ ਦਾ ਜਵਾਬ ਦਿੱਤਾ। ਉਦੋਂ ਤੋਂ ਕੈਫੇ ਨੇ ਕੰਮ ਸ਼ੁਰੂ ਕਰ ਦਿੱਤਾ ਹੈ ਤੇ ਵੀਹ ਜੁਲਾਈ ਨੂੰ ਦੁਬਾਰਾ ਕੈਫੇ ਰੀਓਪਨ ਕੀਤਾ ਗਿਆ। ਕੈਫੇ ਰੀਓਪਨ ਕਰਨ ਤੋਂ ਬਾਅਦ ਇੱਥੇ ਲਗਾਤਾਰ ਭੀੜ ਵਿਖਾਈ ਦੇ ਰਹੀ ਹੈ ਤੇ ਹੁਣ ਸਰੀ ਦੀ ਮੇਅਰ ਬ੍ਰੈਂਡਾ ਲੌਕ ਨੇ ਸਰੀ ਪੁਲਿਸ ਸਰਵਿਸ ਦੇ ਕਰਮਚਾਰੀਆਂ ਦੇ ਨਾਲ ਮਿਲ ਕੇ ਇੱਥੇ ਲੰਚ ਕੀਤਾ। ਇਸ ਲੰਚ ਤੋਂ ਬਾਅਦ ਸਟਾਫ ਮੈਂਬਰਾਂ ਦਾ ਹੌਸਲਾ ਹੋਰ ਵੀ ਵੱਧ ਗਿਆ ਹੈ।
ਤੇ ਉਧਰ ਕੁਝ ਸੂਬਿਆਂ ਦੇ ਪ੍ਰੀਮੀਅਰ ਹੋਰ ਇਮੀਗ੍ਰੇਸ਼ਨ ਕੰਟਰੋਲ ਲਈ ਜ਼ੋਰ ਦੇ ਰਹੇ ਨੇ, ਪਰ ਮਾਹਰਾਂ ਦਾ ਕਹਿਣਾ ਹੈ ਕਿ ਬਹਿਸ ਦੀ ਲੋੜ ਹੈ। ਕੁਝ ਸੂਬਿਆਂ ਦੇ ਪ੍ਰੀਮੀਅਰ ਚਾਹੁੰਦੇ ਨੇ ਕਿ ਕੈਨੇਡਾ ਉਹਨਾਂ ਸੂਬਿਆਂ ਨੂੰ ਇਮੀਗ੍ਰੇਸ਼ਨ ਕੰਟਰੋਲ ਦੇ ਦੇਵੇ ਤਾਂ ਕਿ ਸਟੱਡੀ ਵੀਜ਼ਾ ਤੇ ਵਰਕ ਪਰਮਿਟ ਜਾਰੀ ਕਰਨ ਦਾ ਅਧਿਕਾਰ ਇਹਨਾਂ ਪ੍ਰੀਮੀਅਰਸ ਦੇ ਕੋਲ ਹੋਵੇ, ਸੂਬਿਆਂ ਦੇ ਕੋਲ ਹੋਵੇ। ਪਰ ਉਧਰ ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਜੇ ਕੈਨੇਡਾ ਤੋਂ ਸੂਬਿਆਂ ਦੇ ਵੱਲੋਂ ਇਮੀਗ੍ਰੇਸ਼ਨ ਕੰਟਰੋਲ ਲਏ ਜਾ ਰਹੇ ਨੇ ਤਾਂ ਇਸ ਉੱਤੇ ਤਿੱਖੀ ਬਹਿਸ ਵੀ ਹੋਣੀ ਚਾਹੀਦੀ ਹੈ।
ਕੁਝ ਪ੍ਰੀਮੀਅਰਸ ਦਾ ਕਹਿਣਾ ਹੈ ਕਿ ਉਹ ਇਮੀਗ੍ਰੇਸ਼ਨ ਪ੍ਰਣਾਲੀ ਤੇ ਵਧੇਰੇ ਸਥਾਨਕ ਨਿਯੰਤਰਣ ਚਾਹੁੰਦੇ ਨੇ, ਪਰ ਮਾਹਰਾਂ ਦਾ ਕਹਿਣਾ ਹੈ ਕਿ ਸਿਸਟਮ ਨੂੰ ਅਸਲ 'ਚ ਇਮੀਗ੍ਰੇਸ਼ਨ ਸੁਧਾਰਾਂ ਤੇ ਇੱਕ ਰਾਸ਼ਟਰੀ ਗੱਲਬਾਤ ਦੀ ਲੋੜ ਹੈ ਜੋ ਜਨਤਕ ਸਮਰਥਨ ਨੂੰ ਵਧਾਵੇ। ਇੱਕ ਸੇਵਾ ਮੁਕਤ ਅਕਾਦਮੀ ਅਤੇ ਇਮੀਗ੍ਰੇਸ਼ਨ ਨੀਤੀ ਦੇ ਦੋ ਕਿਤਾਬਾਂ ਦੇ ਸਹਿ-ਲੇਖਕ ਮਾਈਕਲ ਟਰਬਕੌਕ ਦਾ ਕਹਿਣਾ ਹੈ ਕਿ ਜ਼ਿਆਦਾਤਰ ਮੌਜੂਦਾ ਨੀਤੀਆਂ ਬਿਨਾਂ ਕਿਸੇ ਸਬੂਤ ਜਾਂ ਗੰਭੀਰ ਪ੍ਰਭਾਵ ਮੁਲਾਂਕਣ ਦੇ ਤਿਆਰ ਕੀਤੀਆਂ ਗਈਆਂ ਨੇ ਕਿ ਪ੍ਰਵਾਸੀਆਂ ਦੇ ਵੱਖ-ਵੱਖ ਵਰਗ ਕੀ ਨੇ, ਉਹ ਆਰਥਿਕ ਤੌਰ ਤੇ ਕਿਵੇਂ ਪ੍ਰਦਰਸ਼ਨ ਕਰ ਰਹੇ ਨੇ ਤੇ ਹੋਰ ਕੀ ਕਰ ਰਹੇ ਨੇ। ਇਸ ਲਈ ਇਹ ਮੂਲ ਰੂਪ ਵਿੱਚ ਖੋਜ ਮੁਕਤ ਹੈ। ਪ੍ਰੀਮੀਅਰ ਅਤੇ ਖੇਤਰੀ ਨੇਤਾ ਪਿਛਲੇ ਮਹੀਨੇ ਦੇ ਅਖੀਰ 'ਚ ਹੰਟਸਵਿਲ, ਓਨਟਾਰੀਓ 'ਚ ਆਪਣੀ ਤਿੰਨ ਰੋਜ਼ਾ ਮੀਟਿੰਗ ਨੂੰ ਸਮੇਟ ਰਹੇ ਸਨ। ਉਹਨਾਂ ਨੇ ਸਥਾਨਕ ਕਿਰਤ ਪਾੜੇ ਨੂੰ ਭਰਨ ਲਈ ਆਰਥਿਕ ਇਮੀਗ੍ਰੇਸ਼ਨ ਪੱਧਰ 'ਚ ਵਾਧਾ ਕਰਨ ਦਾ ਸੱਦਾ ਦਿੱਤਾ ਅਤੇ ਆਖਿਆ ਕਿ ਉਹ ਇਮੀਗ੍ਰੇਸ਼ਨ ਤੇ ਵਧੇਰੇ ਕੰਟਰੋਲ ਹਾਸਲ ਕਰਨ ਤੇ ਵਰਕ ਪਰਮਿਟ ਜਾਰੀ ਕਰਨ ਲਈ ਆਪਣੀਆਂ ਸੰਵਿਧਾਨਿਕ ਸ਼ਕਤੀਆਂ ਦੀ ਵਰਤੋਂ ਕਰਨਗੇ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਬਾਅਦ ਵਿੱਚ ਸ਼ਰਨ ਮੰਗਣ ਵਾਲਿਆਂ ਨੂੰ ਵਰਕ ਪਰਮਿਟ ਜਾਰੀ ਕਰਨ ਦੇ ਆਪਣੇ ਵਾਅਦੇ ਤੋਂ ਪੈਰ ਪਿੱਛੇ ਪੁੱਟ ਲਏ। ਉਹਨਾਂ ਆਖਿਆ ਕਿ ਕੀ ਮੈਂ ਚਾਹਾਂਗਾ ਕਿ ਪੂਰਾ ਸੂਬਾ ਇਮੀਗ੍ਰੇਸ਼ਨ ਸਿਸਟਮ ਮੋਢੇ ਤੇ ਚੁੱਕ ਲਵੇ? ਨਹੀਂ। ਕੀ ਮੈਂ ਚਾਹਾਂਗਾ ਕਿ ਮੇਰੇ ਨਾਲ ਕਿਊਬੇਕ ਵਾਂਗ ਹੀ ਵਿਵਹਾਰ ਕੀਤਾ ਜਾਵੇ? ਹਾਂ, ਤੇ ਹਰ ਦੂਜੇ ਸੂਬੇ ਤੇ ਪ੍ਰਦੇਸ਼ ਨਾਲ ਵੀ ਅਜਿਹਾ ਹੀ ਹੋਵੇਗਾ। ਫੈਡਰਲ ਸਰਕਾਰ ਨਾਲ ਇੱਕ ਸਮਝੌਤੇ ਰਾਹੀਂ ਕਿਊਬੇਕ ਦਾ ਆਪਣਾ ਵੱਖਰਾ ਇਮੀਗ੍ਰੇਸ਼ਨ ਸਿਸਟਮ ਹੈ।
ਸੂਬਾ ਆਪਣੇ ਮਾਪਦੰਡਾਂ ਦੇ ਆਧਾਰ ਤੇ ਇਹ ਚੁਣਨ ਦੇ ਯੋਗ ਹੈ ਕਿ ਕਿਊਬੇਕ 'ਚ ਕੌਣ ਆਵਾਸ ਕਰ ਸਕਦਾ ਹੈ, ਜਿਸ ਵਿੱਚ ਫ੍ਰੈਂਚ ਭਾਸ਼ਾ ਦੇ ਹੁਨਰ ਇੱਕ ਮਹੱਤਵਪੂਰਨ ਕਾਰਕ ਨੇ। ਓਂਟਾਰੀਓ ਦੇ ਇਮੀਗ੍ਰੇਸ਼ਨ ਮੰਤਰੀ ਡੇਵਿਡ ਪਿਚੀਨੀ ਨੇ ਇਹ ਵੀ ਆਖਿਆ ਹੈ ਕਿ ਸੂਬਾ ਓਂਟਾਰੀਓ ਤੋਂ ਹੋਰ ਵਿੱਤੀ ਸਹਾਇਤਾ ਵੀ ਚਾਹੁੰਦਾ ਹੈ, ਤਾਂ ਜੋ ਓਂਟਾਰੀਓ 'ਚ ਵੱਡੀ ਗਿਣਤੀ 'ਚ ਸ਼ਰਨ ਮੰਗਣ ਵਾਲਿਆਂ ਦੇ ਆਉਣ ਕਾਰਨ ਸਮਾਜਿਕ ਸੇਵਾਵਾਂ ਤੇ ਦਬਾਅ ਪੈਣ ਤੇ ਉਹਨਾਂ ਨੂੰ ਭੁਗਤਾਨ ਕੀਤਾ ਜਾ ਸਕੇ। ਸੰਯੁਕਤ ਰਾਸ਼ਟਰ ਦੇ ਸ਼ਰਨਾਰਥੀਆਂ ਲਈ ਹਾਈ ਕਮਿਸ਼ਨਰ ਦੀ ਸਾਬਕਾ ਅਧਿਕਾਰੀ ਤੇ ਕੈਨੇਡਾ ਦੇ ਇਮੀਗ੍ਰੇਸ਼ਨ ਤੇ ਸ਼ਰਨਾਰਥੀ ਬੋਰਡ ਦੀ ਸਾਬਕਾ ਮੈਂਬਰ ਨਿਨੈਟ ਕੈਲੀ ਨੇ ਕਿਹਾ ਕਿ ਪਿਛਲੇ ਦੋ ਦਹਾਕਿਆਂ ਦੌਰਾਨ ਇਮੀਗ੍ਰੇਸ਼ਨ ਤੇ ਸੂਬਾਈ ਨਿਯੰਤਰਣ 'ਚ ਕਾਫੀ ਵਾਧਾ ਹੋਇਆ ਹੈ। ਟ੍ਰੈਬਲ ਕੌਕ ਨੇ ਕਿਹਾ ਕਿ ਪ੍ਰੀਮੀਅਰਸ ਦੀਆਂ ਚਿੰਤਾਵਾਂ ਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਹੈ, ਕਿਉਂਕਿ ਵਧਦੀ ਇਮੀਗ੍ਰੇਸ਼ਨ ਸਿਹਤ ਸੰਭਾਲ ਤੇ ਹੋਰ ਸੂਬਾਈ ਸੇਵਾਵਾਂ ਦੀ ਮੰਗ ਨੂੰ ਵਧਾਉਂਦੀ ਹੈ। ਉਨ੍ਹਾਂ ਆਖਿਆ ਹੈ ਕਿ ਕਈ ਜਨਤਕ ਰਾਏ ਪੋਲਾਂ ਵਿੱਚ ਇਮੀਗ੍ਰੇਸ਼ਨ ਲਈ ਕੈਨੇਡੀਅਨਸ ਦੇ ਸਮਰਥਨ 'ਚ ਗਿਰਾਵਟ ਵੇਖਣਾ ਪਰੇਸ਼ਾਨ ਕਰਨ ਵਾਲਾ ਹੈ। ਮੌਜੂਦਾ ਇਮੀਗ੍ਰੇਸ਼ਨ ਨੀਤੀਆਂ 'ਚ ਵਿਆਪਕ ਸਮਰਥਨ ਦੀ ਘਾਟ ਹੈ ਤੇ ਉਹਨਾਂ ਦਾ ਮੰਨਣਾ ਹੈ ਕਿ ਸਬੂਤ ਆਧਾਰਿਤ ਨੀਤੀਆਂ ਰਾਹੀਂ ਇਸ ਸਮਰਥਨ ਨੂੰ ਦੁਬਾਰਾ ਬਣਾਉਣ ਲਈ ਇੱਕ ਵਿਆਪਕ ਜਨਤਕ ਸਮੀਖਿਆ ਦੀ ਲੋੜ ਹੈ। ਫੈਡਰਲ ਸਰਕਾਰ ਨੇ ਪਿਛਲੇ ਸਾਲ ਇਮੀਗ੍ਰੇਸ਼ਨ ਤੇ ਲਗਾਮ ਲਗਾਉਣ ਦੇ ਵਿਆਪਕ ਯਤਨਾਂ ਦੇ ਹਿੱਸੇ ਵਜੋਂ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ 'ਚ ਸਲੋਟਾਂ ਦੀ ਗਿਣਤੀ ਇੱਕ ਲੱਖ ਦਸ ਹਜ਼ਾਰ ਤੋਂ ਘਟਾ ਕੇ ਪਚਵੰਜਾ ਹਜ਼ਾਰ ਕਰ ਦਿੱਤੀ ਸੀ। ਇਹ ਪ੍ਰੋਗਰਾਮ ਸੂਬਿਆਂ ਤੇ ਪ੍ਰਦੇਸ਼ਾਂ ਨੂੰ ਉਹਨਾਂ ਦੇ ਹੁਨਰਾਂ ਤੇ ਆਰਥਿਕਤਾ 'ਚ ਯੋਗਦਾਨ ਪਾਉਣ ਦੀ ਯੋਗਤਾ ਦੇ ਆਧਾਰ ਤੇ ਸਥਾਈ ਨਿਵਾਸ ਲਈ ਵਿਅਕਤੀਆਂ ਨੂੰ ਨਾਮਜ਼ਦ ਕਰਨ ਦੀ ਆਗਿਆ ਦਿੰਦਾ ਹੈ। ਹਰੇਕ ਸੂਬੇ ਤੇ ਪ੍ਰਦੇਸ਼ ਦੇ ਆਪਣੇ ਪ੍ਰੋਗਰਾਮ ਸਟਰੀਮ ਹੁੰਦੇ ਨੇ, ਜੋ ਹੁਨਰਾਂ ਜਾਂ ਕਾਰੋਬਾਰੀ ਤਜਰਬੇ ਵਰਗੇ ਕਾਰਕਾਂ ਦੇ ਆਧਾਰ ਤੇ ਵੱਖ-ਵੱਖ ਕਿਸਮਾਂ ਦੇ ਪ੍ਰਵਾਸੀਆਂ ਨੂੰ ਨਿਸ਼ਾਨਾ ਬਣਾਉਂਦੇ ਨੇ।
ਦੂਜੇ ਬੰਨੇ ਉੱਤਰ ਪੱਛਮੀ ਓਂਟਾਰੀਓ ਨੂੰ ਮਨੁੱਖੀ ਤਸਕਰੀ ਵਿਰੁੱਧ ਲੜਨ ਲਈ ਫੰਡਿੰਗ ਬੂਸਟ ਹਾਸਲ ਹੋਇਆ ਹੈ। ਸੋ ਹੁਣ ਉੱਤਰ ਪੱਛਮੀ ਓਂਟਾਰੀਓ ਮਨੁੱਖੀ ਤਸਕਰੀ ਦੇ ਵਿਰੁੱਧ ਜੰਗ ਲੜੇਗਾ। ਓਂਟਾਰੀਓ ਸਰਕਾਰ ਲਈ ਕੈਨੋਰਾ ਕੇਅਰ ਯੂਨਿਟ ਦੇ ਛੇ ਮਿਲੀਅਨ ਡਾਲਰ ਖਰਚ ਕਰ ਰਹੀ ਹੈ। ਸੋ ਕੈਨੋਰਾ ਦੇ ਵਿੱਚ ਨਵੀਂ ਕੇਅਰ ਯੂਨਿਟ ਬਣਾਈ ਗਈ ਹੈ। ਇਹ ਕੇਅਰ ਯੂਨਿਟ ਕੀ ਕਰੇਗੀ? ਮਨੁੱਖੀ ਤਸਕਰੀ ਦੇ ਵਿਰੁੱਧ ਜੰਗ ਸ਼ੁਰੂ ਕਰ ਰਹੀ ਹੈ ਇਹ ਕੇਅਰ ਯੂਨਿਟ।
ਜੇ ਵੇਸਲੇ ਦਾ ਕਹਿਣਾ ਹੈ ਕਿ ਉੱਤਰ ਪੱਛਮੀ ਓਂਟਾਰੀਓ 'ਚ ਪਿਛਲੇ ਪੰਜ ਸਾਲਾਂ 'ਚ ਮਨੁੱਖੀ ਤਸਕਰੀ ਦੇ ਮਾਮਲਿਆਂ 'ਚ ਭਾਰੀ ਵਾਧਾ ਹੋਇਆ ਹੈ। ਵੇਸਲੇ Kenora Coalition Against Human Trafficking ਦੇ ਬੋਰਡ ਚੇਅਰਪਰਸਨ ਨੇ ਤੇ ਕੈਨੋਰਾ ਸੈਕਸ਼ੂਅਲ ਅਸੌਲਟ ਸੈਂਟਰ ਦੇ ਕਾਰਜਕਾਰੀ ਨਿਰਦੇਸ਼ਕ ਨੇ, ਜੋ ਕਈ ਰੈਪ ਅਰਾਊਂਡ ਸੇਵਾਵਾਂ ਪ੍ਰਦਾਨ ਕਰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਕੈਨੋਰਾ ਦੇ ਆਲੇ-ਦੁਆਲੇ ਦੇ ਭਾਈਚਾਰਿਆਂ ਦੇ ਵਿੱਚ ਨੌਜਵਾਨਾਂ ਨੂੰ ਲੁਭਾਉਣ ਅਤੇ ਤਿਆਰ ਕਰਨ ਦੇ ਵਿੱਚ ਭਾਰੀ ਵਾਧਾ ਹੋਇਆ ਹੈ। ਇਹ ਆਨਲਾਈਨ ਕੀਤਾ ਜਾ ਰਿਹਾ ਹੈ ਕਿਉਂਕਿ ਇਹਨਾਂ ਵਿੱਚੋਂ ਬਹੁਤ ਸਾਰੇ ਭਾਈਚਾਰੇ ਅਲੱਗ-ਥਲੱਗ ਨੇ ਤੇ ਇੰਟਰਨੈਟ ਦੀ ਵਰਤੋਂ ਨੌਜਵਾਨਾਂ ਦੁਆਰਾ ਬਹੁਤ ਵਧੀਆ ਢੰਗ ਨਾਲ ਕੀਤੀ ਜਾਂਦੀ ਹੈ। ਇਹਨਾਂ ਖਤਰਿਆਂ ਨੂੰ ਰੋਕਣ ਲਈ ਓਂਟਾਰੀਓ ਸਰਕਾਰ ਉੱਤਰ ਪੱਛਮੀ ਓਂਟਾਰੀਓ ਸ਼ਹਿਰ 'ਚ ਨਵਾਂ Children at Risk of Exploitation Unit ਸ਼ੁਰੂ ਕਰਨ ਲਈ ਛੇ ਮਿਲੀਅਨ ਡਾਲਰ ਖਰਚ ਕਰ ਰਹੀ ਹੈ।
ਨਵੀਂ ਕੇਅਰ ਯੂਨਿਟ ਦੀ ਅਗਵਾਈ ਅਨਿਸ਼ਨਾਬੇ ਅਬਿਨੂਜ਼ੀ ਫੈਮਿਲੀ ਸਰਵਿਸਿਜ਼ ਅਤੇ Kenora Rainy River Districts Child and Family Services ਕਰਨਗੇ। ਬੀਤੇ ਹਫ਼ਤੇ ਐਲਾਨੀ ਗਈ ਇਹ ਸ਼ੁਰੂਆਤ ਇੱਕ ਵਿਆਪਕ ਐਲਾਨ ਦਾ ਹਿੱਸਾ ਹੈ ਕਿ ਸੂਬਾ ਆਪਣੀ ਮਨੁੱਖੀ ਤਸਕਰੀ ਵਿਰੋਧੀ ਰਣਨੀਤੀ ਦੇ ਨਵੀਨੀਕਰਨ ਤੇ ਤਿੰਨ ਸੌ ਪੰਤਾਲੀ ਮਿਲੀਅਨ ਡਾਲਰ ਖਰਚ ਕਰ ਰਿਹਾ ਹੈ। ਸਟੈਟਿਸਟਿਕਸ ਕੈਨੇਡਾ ਮੁਤਾਬਿਕ ਦੋ ਹਜ਼ਾਰ ਤੇਈ 'ਚ ਦੇਸ਼ ਭਰ ਵਿੱਚ ਪੰਜ ਸੌ ਸੱਤਰ ਮਨੁੱਖੀ ਤਸਕਰੀ ਦੇ ਮਾਮਲੇ ਪੁਲਿਸ ਨੂੰ ਰਿਪੋਰਟ ਕੀਤੇ ਗਏ। ਇਹ ਗਿਣਤੀ ਦੋ ਹਜ਼ਾਰ ਤੇਰਾਂ ਤੋਂ ਬਾਅਦ ਸਾਲਾਨਾ ਮਾਮਲਿਆਂ 'ਚ ਤਿੰਨ ਸੌ ਪਚਾਨਵੇਂ ਪੁਆਇੰਟ ਸੱਤ ਫੀਸਦੀ ਵਾਧਾ ਦਰਸਾਉਂਦੀ ਹੈ। ਓਂਟਾਰੀਓ ਦੇ ਬੱਚਿਆਂ, ਭਾਈਚਾਰਾ ਅਤੇ ਸਮਾਜਿਕ ਸੇਵਾਵਾਂ ਦੇ ਮੰਤਰੀ ਮਾਈਕਲ ਪਾਰਸਾ ਨੇ ਪ੍ਰੈਸ ਕਾਨਫਰੰਸ 'ਚ ਕਿਹਾ ਕਿ ਸਾਡੀ ਰਣਨੀਤੀ ਬੱਚਿਆਂ ਤੇ ਨੌਜਵਾਨਾਂ ਨੂੰ ਮਨੁੱਖੀ ਤਸਕਰੀ ਤੋਂ ਬਚਾਉਣ ਲਈ ਵਿਸ਼ੇਸ਼ ਸਹਾਇਤਾ ਪ੍ਰਦਾਨ ਕਰਨਾ ਜਾਰੀ ਰੱਖੇਗੀ। ਸੂਬਾਈ ਸਰਕਾਰ ਮੁਤਾਬਿਕ ਮਨੁੱਖੀ ਤਸਕਰੀ ਦੇ ਅਠਵੰਜਾ ਫੀਸਦੀ ਮਾਮਲੇ ਕੱਲਾ ਓਂਟਾਰੀਓ ਦੇ ਵਿੱਚ ਹੀ ਦਰਜ ਕੀਤੇ ਗਏ ਨੇ। ਦੱਖਣੀ ਓਂਟਾਰੀਓ 'ਚ ਹਾਈਵੇ ਚਾਰ ਸੌ ਇੱਕ ਮਨੁੱਖੀ ਤਸਕਰੀ ਲਈ ਇੱਕ ਹੌਟਸਪੌਟ ਵਜੋਂ ਜਾਣਿਆ ਜਾਂਦਾ ਹੈ। ਹਾਈਵੇ ਚਾਰ ਸੌ ਇੱਕ ਲੰਡਨ ਤੇ ਟੋਰਾਂਟੋ ਵਰਗੇ ਵੱਡੇ ਸ਼ਹਿਰਾਂ ਨੂੰ ਵਿੰਡਸਰ 'ਚ ਯੂ ਐਸ ਕੈਨੇਡਾ ਬਾਰਡਰ ਦੇ ਨਾਲ ਜੋੜਦਾ ਹੈ। ਹਾਲਾਂਕਿ ਵੈਸਲੇ ਮੁਤਾਬਿਕ ਉੱਤਰ ਪੱਛਮੀ ਓਂਟਾਰੀਓ ਵੀ ਆਪਣੇ ਆਪ ਨੂੰ ਮਨੁੱਖੀ ਤਸਕਰੀ ਲਈ ਸੈਂਸਿਟਿਵ ਪਾਉਂਦਾ ਹੈ, ਕਿਉਂਕਿ ਇਹ ਹਾਈਵੇ ਗਿਆਰਾਂ ਤੋਂ ਸਤਾਰਾਂ ਲੇਕ ਸੁਪੀਰੀਅਰ ਅਤੇ ਸੂਬਾਈ ਅਤੇ ਅੰਤਰਰਾਸ਼ਟਰੀ ਸਰਹੱਦਾਂ ਵਰਗੀਆਂ ਪ੍ਰਮੁੱਖ ਟ੍ਰੈਫਿਕ ਧਮਕੀਆਂ ਦੇ ਨੇੜੇ ਹੈ। ਉਹਨਾਂ ਦਾ ਮੰਨਣਾ ਹੈ ਕਿ ਕੈਨੋਰਾ ਦੀ ਆਬਾਦੀ ਗਰਮੀਆਂ 'ਚ ਵੱਧ ਜਾਂਦੀ ਹੈ, ਕਿਉਂਕਿ ਸੈਲਾਨੀਆਂ ਦੇ ਨਾਲ-ਨਾਲ ਦੂਰ ਦੁਰਾਡੇ ਫਸਟ ਨੇਸ਼ਨ ਭਾਈਚਾਰਿਆਂ ਦੇ ਲੋਕ ਸਰਵਿਸਿਜ਼ ਹਾਸਲ ਕਰਨ ਲਈ ਸ਼ਹਿਰ ਦੇ ਵਿੱਚ ਆਉਂਦੇ ਨੇ। ਕੈਨੇਡਾ ਦੀ ਨੇਟਿਵ ਵੂਮਨਸ ਐਸੋਸੀਏਸ਼ਨ ਦਾ ਅੰਦਾਜ਼ਾ ਹੈ ਕਿ ਕੈਨੇਡਾ 'ਚ ਮਨੁੱਖੀ ਤਸਕਰੀ ਦੇ ਲਗਭਗ ਅੱਧੇ ਮਾਮਲਿਆਂ ਲਈ ਆਦੀਵਾਸੀ ਔਰਤਾਂ ਜ਼ਿੰਮੇਵਾਰ ਨੇ। ਇਸ ਦੌਰਾਨ ਸਟੈਟਿਸਟਿਕਸ ਕੈਨੇਡਾ ਮੁਤਾਬਿਕ ਦੇਸ਼ ਭਰ ਵਿੱਚ ਲਗਭਗ ਇੱਕ ਚੌਥਾਈ ਮਾਮਲਿਆਂ 'ਚ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਤੇ ਨੌਜਵਾਨ ਸ਼ਾਮਲ ਨੇ। ਕਾਬਿਲੇ ਗੌਰ ਹੈ ਕਿ ਬਹੁਤ ਸਾਰੇ ਭਾਈਚਾਰਿਆਂ ਤੇ ਨਗਰ ਪਾਲਿਕਾਵਾਂ ਨੇ ਜਾਗਰੂਕਤਾ ਵਧਾਉਣ ਅਤੇ ਮਨੁੱਖੀ ਤਸਕਰੀ ਨੂੰ ਰੋਕਣ ਦੀ ਜ਼ਿੰਮੇਵਾਰੀ ਆਪਣੇ ਸਿਰ ਲੈ ਲਈ ਹੈ। ਉੱਤਰ ਪੱਛਮੀ ਓਂਟਾਰੀਓ ਦੇ ਹਵਾਈ ਅੱਡਿਆਂ ਨੇ ਵੀ ਅਪਰਾਧ ਨਾਲ ਨਜਿੱਠਣ ਲਈ ਕਦਮ ਚੁੱਕੇ ਨੇ। ਜਿਵੇਂ-ਜਿਵੇਂ ਕੈਨੇਡਾ ਦਾ ਆਨਲਾਈਨ ਦ੍ਰਿਸ਼ ਵਿਕਸਿਤ ਹੋ ਰਿਹਾ ਹੈ, ਉਸੇ ਤਰ੍ਹਾਂ ਮਨੁੱਖੀ ਤਸਕਰੀ ਦਾ ਮੁਕਾਬਲਾ ਕਰਨ ਦੇ ਯਤਨ ਵੀ ਵੱਧ ਰਹੇ ਨੇ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।